ਮਾਤਾ ਜੀ, ਤੁਸੀਂ ਤਾਂ ਫਿਰ ਪੁਰਾਣਾ ਸਮਾਂ ਦੇਖਿਆ ਪੂਰਾ ਹੈ।
ਪੂਰਾ।
ਉਹ ਜਿਹੜੇ ਦਾਣੇ ਕਿੱਦਾਂ ਤੁਸੀਂ ਬਣਾਉਂਦੇ ਸੀਗੇ, ਕਿਆ ਕਰਦੇ ਸੀ?
ਦਾਣੇ ਭੁੰਨਦੇ ਤੇ ਨਾ ਜਦ ਉਹ ਭੱਠੀਆਂ ਵਾਲੇ ਵਿੱਚ ਨੂੰ ਦਾਤੀ ਘੁਮਾਈ ਜਾਣਾ ਉਹਨਾਂ ਨੇ, ਐਂ ਦਾਤੀ ਘੁਮਾ ਕੇ ਤਾਂ ਫੇਰ ਉਹ ਖਿੱਲਾਂ ਬਣ ਜਾਣੀਆਂ।
ਹਾਂ। ਹਾਂ। ਹਾਂ।
ਛੋਲਿਆਂ ਦੀਆਂ ਵੀ, ਛੋਲੇ ਵੀ ਪੜ ਜਾਣੇ, ਫੁੱਲ ਪੜ ਜਾਣੇ, ਫੁੱਲ ਜਾਣੇ।
ਹਾਂ। ਹਾਂ।
ਫਿਰ ਮੱਕੀ ਦੇ ਦਾਣੇ ਵੀ ਇਸ ਤਰ੍ਹਾਂ ਹੋ ਜਾਣੇ।
ਤੁਸੀਂ ਬਣਾਉਣ ਜਾਂਦੇ ਹੁੰਦੇ ਸੀਗੇ?
ਹਾਂ, ਬਣਾ ਜਾਂਦੇ ਸੀ।
ਉਹ ਫਿਰ ਉਹਨੂੰ ਪੈਸੇ ਦਿੰਦੇ ਸੀਗੇ ਕਿ?
ਉਹ ਨਾ ਚੁੰਗੀ ਕੱਢ ਦਿੰਦਾ ਹੁੰਦਾ ਸੀ, ਚੁੰਗੀ।
ਚੁੰਗੀ।
ਚੁੰਗੀ ਕੱਢਦਾ।
ਅੱਛਾ।
ਫਿਰ ਉਹ ਚੁੰਗੀ ਕੱਢ ਕੇ ਉਹ ਫਿਰ ਆਪਣੇ ਸੇਲ ਕਰਦਾ ਫਿਰ।
ਅੱਛਾ।
ਮੈਂ ਕਿਹਾ ਜਿਹੜੇ
ਮੈਰੇ ਜਿਹੜੇ ਸੀਗੇ ਉਹਨੂੰ ਚੁੰਗੀ ਕਹਿੰਦੇ ਤੇ ਝੁੰਗੀ ਕਹਿੰਦੇ ਤੇ?
ਮੇਰੇ ਭੁੰਨਦੇ ਤੇ ਚੁੰਗੀ, ਚੁੰਗੀ ਕਹਿੰਦੇ ਹੁੰਦੇ ਸੀ, ਚੁੰਗੀ।
ਚੁੰਗੀ।
ਜਿਵੇਂ ਚੁੰਗੀ ਅਹ ਆਪਾਂ ਆਪਾਂ ਹੁਣ ਤਾਂ ਚੁੰਗੀਆਂ ਖਤਮ ਹੋ ਗਈਆਂ, ਦਾਣਿਆਂ ਤੇ ਚੁੰਗੀ ਲੱਗਦੀ ਸੀ, ਦਰਾਂਟੀਆਂ ਤੇ।
ਹਾਂ ਹਾਂ। ਟੈਕਸ ਆਪਣਾ ਟੈਕਸ ਕੱਟ ਲੈਂਦਾ ਤਾ।
ਹਾਂ, ਉਹ ਕੱਟਦਾ ਬਸ।
ਉਹ ਮੈਰੀ ਮੈਰੀ ਹੁੰਦੀ ਸੀ, ਮਹਿਰਾ ਹੁੰਦਾ ਸੀ?
ਵਿੱਚ ਮਹਿਰੀਆਂ ਵੀ ਕਈ ਭੱਠੀਆਂ ਲਾਈਆਂ ਹੋਈਆਂ ਤੇ ਮਹਿਰੀਆਂ ਦੀਆਂ ਵੀ ਕਈ ਉਹਨਾਂ ਦੀਆਂ ਲਾਈਆਂ ਹੋਈਆਂ ਹੁੰਦੀਆਂ ਮਹਿਰੀਆਂ ਦੀਆਂ।
ਹਾਂ। ਉਹ ਹੁਣ ਖਤਮ ਹੋ ਗਿਆ ਸਾਰਾ ਕੰਮ ਹੈ।
ਉਹ ਖਤਮ ਹੋ ਗਿਆ ਸੀ। ਸ਼ਹਿਰਾਂ 'ਚ ਤਾਂ ਚੱਲਦਾ, ਕਿਉਂ ਜਿਹੜੇ ਸੇਲ ਕਰਦੇ ਨੇ ਬੜੇ ਬੜੇ ਦੁਕਾਨਾਂ ਨੂੰ, ਹੋਰ ਭੁੰਨਦੇ ਨੇ ਬੋਰੀਆਂ ਦੇ ਬੋਰੀਆਂ 'ਚ।
ਉਹ ਤਾਂ ਉਹ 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 ਸਵਾਦ ਨਹੀਂ ਹੈ ਜਿਹੜਾ ਭੱਠੀ ਤੇ ਬਣਾ ਕੇ ਖਾਧਿਆਂ ਦਾ।
ਉਹ ਤਾਂ ਹਾਂ, ਉਹ ਉਹ ਨੀ, ਉਹ ਆਪਣਾ ਉਹ ਤਾਂ ਗਿਆ ਆ।
ਹੈ। ਹਾਂ।
ਉਹ ਤਾਂ ਗਿਆ ਆ। ਅੱਗੇ ਛੱਲੀਆਂ ਤੇ ਕਿਆ ਸੋਹਣੀਆਂ ਹੁੰਦੀਆਂ ਨੇ ਦੇਸੀ ਛੱਲੀਆਂ।
ਹਾਂ।
ਆਪਾਂ ਭੁੰਨਦੇ ਤੇ ਅਹ, ਡੱਕਿਆਂ ਦੀ ਅਸੀਂ ਤਾਂ ਢੇਰੀ ਲਾ ਲੈਣੀ, ਕੁੱਕੜੀਆਂ ਉੱਪਰ ਰੱਖ ਦੇਣੀਆਂ, ਹੇਠਾਂ ਅੱਗ ਲਾ ਦੇਣੀ, ਉਹ ਐਨ ਹੋ ਜਾਂਦੀਆਂ ਵਧੀਆ।
ਹਾਂ। ਹਾਂ। ਹੌਲਾ ਹੌਲਾ ਵੀ ਭੁੰਨਦੇ ਹੁੰਦੇ ਸੀਗੇ?
ਹੋਲਾ, ਹਾਂ।
ਹੌਲਾ ਖਾਂਦੇ ਸੀਗੇ?
ਹਾਂ, ਅਮ- ਅਸੀਂ ਤਾਂ ਮੂੰਗਫਲੀ ਵੀ ਅਹ, ਇਕੱਠੀ ਕਰਨੀ, ਔਰ ਨਗਰਾ ਲਾ ਲੈਣਾ, ਉਹਨੂੰ ਅੱਗ ਲਾ ਦੇਣੀ।
ਹਾਂ। ਅੱਛਾ। ਹਾਂ।
ਅੱਗ ਲਾ ਕੇ ਫਿਰ ਉਹਨੂੰ ਰੇਤੇ 'ਚ ਦੱਬਿਆ ਆਉਣਾ।
ਅੱਛਾ।
ਫਿਰ ਉਹ ਸਵੇਰੇ ਜਾ ਕੇ ਕੱਢਣੀ।
ਇਹ ਛੋਟੇ ਹੁੰਦੇ ਦੀਆਂ ਗੱਲਾਂ ਹੈ।
ਸੋਰੇ ਹੁੰਦੇ ਨੇ, ਸਵੇਰੇ ਕੱਢਣੀ ਉਹ।
ਅੱਛਾ।
ਫਿਰ ਉਹ ਬੜੀ ਸਵਾਦ ਲੱਗਦੀ।
ਹਾਂ।
ਉਹ ਕੱਚੀ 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 ਐਨ ਹੋ ਜਾਂਦੀ ਸਵਾਦ।
ਤੇ ਹੋਲਾਂ ਜਿਹੜੀਆਂ ਭੁੰਨਣੀਆਂ ਫਿਰ ਉਹ?
ਉਹ ਜਿਹੜੀਆਂ ਹੋਲਾ ਭੁੰਨਦੇ ਤੇ ਉਹ ਆਪਣਾ ਛੋਲੇ ਹੁੰਦੇ ਤੇ ਬਾ- ਆਮ ਬਾਹਰ, ਉਹ ਲਿਆ ਕੇ ਝੀਂਗਾ ਤੇ ਹੀ ਰੱਖ ਦੇਣੇ, ਉਹਨਾਂ ਨੂੰ ਵੀ ਅੱਗ ਲਾ ਦੇਣੀ।
ਹਾਂ ਹਾਂ। ਹਾਂ, ਫਿਰ ਉਹ ਉਹ ਬੜੇ ਸਵਾਦ ਲੱਗਦੇ ਤੇ ਨਾ।
ਉਹ ਬੜੇ ਸਵਾਦ ਲੱਗਦੇ ਤੇ।
ਹਾਂ।
ਤੇ ਤੋਨੇ ਤਾਂ ਉਹ ਜ਼ਮਾਨਾ ਦੇਖਿਆ ਨਹੀਂ ਹੋਣਾ।
ਨਹੀਂ, ਮੈਂ ਖਾਧੀਆਂ ਹੋਲਾਂ।
ਹੋਲਾ ਖਾਧੀਆਂ।
ਤਾਂ ਹੀ ਮੈਂ ਗੱਲ ਕਰ ਰਿਹਾ।
ਠੀਕ ਆ, ਤੁਸੀਂ ਖਾਧੀਆਂ ਹੋਣਗੀਆਂ।
ਤੰ- ਤੰਦੂਰ ਤੰਦੂਰ ਤੇ ਰੋਟੀਆਂ ਪੱਕਦੀਆਂ ਸੀ?
ਹਾਂ, ਮੈਂ ਬਹੁਤ ਪਕਾਈਆਂ ਰੋਟੀਆਂ।
ਪਕਾਈਆਂ ਤੰਦੂਰ ਤੇ ਰੋਟੀਆਂ? ਅੱਛਾ।
ਹਾਂ।
ਉਹ ਉਹ ਮੈਂ ਤੰਦੂਰ ਇੱਕ ਲਿਆਂਦਾ ਤੁਹਾਡੇ ਵਰਗਾ, ਜਿੱਦਾਂ ਦੇ ਪਿੱਛੇ ਪਏ ਨਾ ਤੁਹਾਡੇ ਛੋਟੇ ਤੰਦੂਰ।
ਹਾਂ ਹਾਂ।
ਉਹ ਮੈਂ ਬਣਾਉਣਾ, ਉਹ ਥੋੜਾ ਜਿਹਾ ਮੈਨੂੰ ਗਾਈਡ ਕਰੋ, ਬਣਦੀ ਨਹੀਂ ਮੇਰੇ ਤੇ ਸਹੀ। ਉਹਦੇ ਤੇ ਪਾਣੀ ਕਿੰਨਾ ਕੁ ਲਾਉਣਾ ਹੁੰਦਾ, ਕੀ?
ਪਾਣੀ ਨਹੀਂ ਲਾਣਾ ਹੁੰਦਾ, ਇੱਕ ਪਾਸੇ ਪਲੇਥਣ ਲਾਣਾ ਹੁੰਦਾ, ਇੱਕ ਪਾਸੇ ਘਿਓ ਲਾ ਲਿਆ ਕਰੋ।
ਹਾਂ। ਅੱਛਾ, ਇੱਕ ਪਾਸੇ ਘਿਓ ਲਾ ਲੈਣਾ, ਜਿਹੜਾ ਜਿਹੜਾ ਪਾਸਾ ਅੰਦਰ ਲੱਗਣਾ ਜਾ ਕੇ।
ਘਿਓ ਲਾ, ਉਹ ਪਲੇਥਣ ਵਾਲਾ ਹੋ।
ਉਹ ਪਲੇਥਣ ਵਾਲਾ ਚਾਹੀਦਾ।
ਹਾਂ, ਗਿਰ ਜਾਂਦੀ ਹੈ ਨਾ ਪਲੇਥਣ, ਆਪਾਂ ਨੇ ਇੰਨਾ ਹੀ ਨਹੀਂ ਲਾਉਣਾ।
ਉਹ ਫਿਰ ਗਿਰ ਜਾਂਦੀ ਫੁੱਲ। ਅੱਛਾ।
ਥੋੜਾ ਜਿਹਾ ਬਿਲਕੁਲ ਐਵੇਂ ਵੀ ਜਿਵੇਂ ਆਪਣੇ ਹੱਥਾਂ ਨੂੰ ਨਾ ਚਿਪਕੇ ਰੋਟੀ।
ਅੱਛਾ।
ਫਿਰ ਆਪਾਂ ਨੇ ਇੱਕ ਗੱਦੀ ਜਿਹੀ ਬਣਾ ਲੈਣੀ ਹੈ ਐਡੀ।
ਉਹ ਗੱਦੀ ਤਾਂ ਬਣਾ ਲਈ।
ਬਸ ਉਹਦੇ ਤੇ ਘੀ ਵਾਲਾ ਪਾਸਾ ਨਾਲ ਲਾ ਦੋ।
ਘੀ ਵਾਲਾ ਪਾਸਾ ਗੱਦੀ ਦੇ ਨਾਲ ਮਤਲਬ ਤੰਦੂਰ ਦੀ ਕੰਧ ਪਰ ਜੋ ਲੱਗਣਾ ਜਾ ਕੇ ਉਹ ਪਲੇਥਣ ਵਾਲਾ ਪਾਸਾ ਲੱਗਣਾ।
ਗੱਦੀ ਦੇ ਨਾਲ ਲਾ ਦੋ। ਉਹ ਇਸ ਤਰ੍ਹਾਂ ਦਾ। ਪਲੇਥਣ ਵਾਲਾ ਪਲੇਥਣ ਇੰਨਾ ਨਹੀਂ ਹੋਣਾ ਚਾਹੀਦਾ ਵੀ ਬਿਲਕੁਲ ਥੋੜਾ ਥੋੜਾ ਜਮਾ ਹੀ।
ਗਿਰ ਜਵੇ। ਅੱਛਾ, ਜਮੀ ਥੋੜਾ ਜਿਹਾ ਪਾਣਾ ਹੈ।
ਜਮਾ ਥੋੜਾ ਜਿਹਾ ਆਟਾ ਤਾਂ ਜਿਹੋ ਜਿਹਾ ਨਾ, ਅਜਿਹਾ ਜਿਹਾ ਆਪਾਂ ਆਮ ਆਟਾ ਗੁੰਨਦੇ ਆ ਤਵੇ ਤੇ ਪਕਾਉਣ ਵਾਲਾ, ਉਹ ਜਿਹਾ ਹੋਣਾ ਚਾਹੀਦਾ।
ਪਾਣੀ ਲਾਉਣ ਦੀ ਲੋੜ ਹੀ ਨਹੀਂ ਹੈ। ਹਾਂ। ਅੱਛਾ, ਵਿੱਚ ਮੈਦਾ ਤਾਂ ਨਹੀਂ ਪੈਣਾ ਹੁੰਦਾ?
ਨਾ, ਮੈਦਾ ਨਹੀਂ ਪਾਣਾ ਹੁੰਦਾ। ਜੇ ਪਾਣਾ ਤਾਂ ਆਪਾਂ ਨੇ ਇੰਨਾ ਕੁ ਮਿੱਠਾ ਸੋਡਾ ਪਾਣਾ।
ਅੱਛਾ, ਮਿੱਠਾ ਸੋਡਾ ਪਾ ਸਕਦੇ ਥੋੜਾ ਜਿਹਾ।
ਹਾਂ ਹਾਂ, ਉਹ ਵੀ ਇੰਨਾ।
ਉਹਦੇ ਨਾਲ ਕੀ ਹੋਊਗਾ?
ਉਹਦੇ ਨਾਲ ਰੋਟੀ ਪੋਲੀ ਹੋ ਜਾਂਦੀ। ਆਮ ਤੰਦੂਰਾਂ ਵਾਲੇ ਹੀ ਪਾਉਂਦੇ ਆ।
ਅੱਛਾ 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 ਅੱਛਾ, ਹਲਕਾ ਜਿਹਾ ਮਿੱਠਾ ਸੋਡਾ। ਉਹ ਤਾਂ ਹੀ ਮੈਂ ਕਹਾਂ, ਮੈਂ ਜਿਹੜੀ ਬਣਾਉਂਦਾ ਉਹ ਖੁਸ਼ਕ ਜੀ ਰਹਿ ਜਾਂਦੀ ਹੈ, ਸੁੱਕੀ ਜੀ ਰਹਿ ਜਾਂਦੀ ਹੈ।
ਹਲਕਾ ਜਿਹਾ। ਘੀ ਰਹਿ ਜਾਂਦੀ।
ਹਲ
ਉਹ ਇੱਕ ਪਾਸੇ ਘੀ ਲਾਓ ਨਾ ਉਹਦੇ।
ਅੱਛਾ, ਮਤਲਬ ਘੀ ਵਾਲਾ ਪਾਸਾ ਸੇਕ ਵਾਲੇ ਪਾਸੇ ਰੱਖਣਾ, ਜਿਹੜਾ ਕੰਧ ਨੂੰ ਲੱਗਣਾ ਜਾ ਕੇ ਉਹ ਦੂਆ।
ਸੇਕ ਵਾਲੇ ਪਾਸੇ ਰੱਖ। ਹਾਂ, ਅੱਛਾ, ਜੇ ਪਾਣੀ ਵਾਲਾ ਵੀ ਲਾਣਾ ਹੈ ਕਿ ਥੋਤੇ ਤਾਂ ਪਾਣੀ ਵਾਲੀ ਪੱਕਣੀ ਨਹੀਂ, ਪਾਣੀ ਵਾਲੀ ਵੀ ਤੇ ਉਹ ਕੰਧ ਨਾਲ ਚੰਗੀ ਤਰ੍ਹਾਂ ਚਿੰਬੜ ਜਾਂਦੀ।
ਹਾਂ, ਉਹੀ ਮੈਂ ਕਹਿੰਦਾ, ਮੈਂ ਹਲਕਾ ਜਿਹਾ ਪਾਣੀ ਲਾ ਲੈਂਦਾ।
ਹਾਂ, ਚਿੰਬੜ ਜਾਂਦੀ ਹੈ, ਪਰ ਇੰਨਾ ਕੁ ਮਿੱਠਾ ਸੋਡਾ ਪਾ ਲਿਆ ਕਰੋ, ਪੋਲੀ ਹੋ ਜਾਂਦੀ ਹੈ, ਕੀੜੀ ਨਹੀਂ ਹੁੰਦੀ।
ਅੱਛਾ, ਸੇਕ ਸੇਕ ਦਾ ਕਿਆ ਹਿਸਾਬ ਕਿਤਾਬ ਹੋਣਾ?
ਸੇਕ ਦਾ ਐਨ ਤੰਦੂਰ ਲਾਲ ਹੋਣਾ ਚਾਹੀਦਾ।
ਕਾਲਾ ਨਹੀਂ ਹੋਣਾ ਚਾਹੀਦਾ ਕੰਧਾ?
ਨਾ, ਕਾਲੀ ਨਹੀਂ ਹੋਣੀ ਚਾਹੀਦੀ, ਬਿਲਕੁਲ ਲਾਲ ਹੋਣੀ ਚਾਹੀਦੀ ਹੈ।
ਉਹ ਜਦੋਂ ਪੂਰਾ ਸੇਕ ਆ ਜਾਂਦਾ, ਆਪੇ ਆਪੇ ਹੋ ਜਾਂਦੀ ਹੈ ਉਹ ਲਾਲ ਫਿਰ?
ਹਾਂ, ਪੂਰਾ ਸੇਕ।
ਪਹਿਲਾਂ ਪਹਿਲਾਂ ਕਾਲੀ ਹੁੰਦੀ ਆ ਉਹ।
ਪਹਿਲਾਂ ਉਹ ਜਦ ਜਦ ਉਹ ਪੂਰਾ ਸੇਕ ਹੋ ਜੂਗਾ, ਫਿਰ ਤਾਂ ਉਹ ਲਾਲ ਹੋ ਜਾਊ।
ਅੱਛਾ।
ਹਾਂ, ਫਿਰ ਉਹਨੂੰ ਆਪਣਾ ਰੋਟੀਆਂ ਆਪਾਂ ਦੇਖਦੇ ਹੀ ਹਾਂ ਵਿਆਹ ਸ਼ਾਦੀਆਂ 'ਚ ਤੰਦੂਰ ਪ- ਪਕਾਉਂਦੇ ਰੋਟੀਆਂ ਉਸ ਤਰ੍ਹਾਂ ਹੀ।
ਹੂੰ ਹੂੰ। ਅੱਛਾ, ਤੇ ਤੰਦੂਰ ਦੇ ਵਿੱਚ ਮੈਂ ਆਪਣੇ ਬਚਪਨ ਵਿੱਚ ਤਾਂ ਆਲੂ ਦੱਬ ਦਿੰਦਾ ਸੀ, ਬਾਅਦ 'ਚ ਤੁਸੀਂ ਵੀ ਦੱਬਦੇ ਤੇ ਆਲੂ ਜਦ ਬਾਅਦ ਚ ਤੰਦੂਰ ਜਦ ਕੰਮ ਮੁੱਕ ਜਾਣਾ ਤਾਂ ਫੁਲਕਿਆਂ ਦਾ, ਰੋਟੀਆਂ ਦਾ।
ਉਹ ਤਾਂ ਉਹ ਆਪਾਂ ਚਟਨੀ ਬਣਾ ਲਓ, ਸੋਹਣਾ ਸਵਾਦ ਲੱਗਦੀ ਹੈ ਉਹ।
ਤੁਸੀਂ ਕਰਦੀ ਹੈ?
ਹਾਂ, ਪਹਿਲਾਂ ਧਨੀਆ ਕੁੱਟੋ, ਹਰੀ ਮਿਰਚ ਕੁੱਟ ਲਓ।
ਆਲੂ ਦੱਬ ਦਿੰਦੇ ਸੀ। ਅੱਛਾ। ਅੱਛਾ।
ਫੇਰ ਥੋੜਾ ਜਿਹਾ ਕੁ ਵਿੱਚ ਉਹਦੇ ਚਾਹੇ ਤਾਂ ਜਿਹੜੇ ਆਪਣੇ ਧਨੀਆ ਔਰ ਮਿਰਚਾਂ ਕੁੱਟਣੀਆਂ, ਉਹਦੇ ਵਿੱਚ ਚਾਹੇ ਤਾਂ ਥੋੜਾ ਪਾਣੀ ਮਿਲਾ ਲਓ।
ਅੱਛਾ।
ਜਿਵੇਂ ਢਿੱਲਾ ਜਿਹਾ ਮਸਾਲਾ ਜਿਹਾ ਹੋ ਜਾਂਦਾ।
ਅੱਛਾ।
ਫਿਰ ਉਹਦੇ ਵਿੱਚ ਆਲੂ।
ਉਹ ਜਿਹੜਾ ਤੰਦੂਰ ਚੋਂ ਕੱਢਿਆ?
ਜਿਹੜਾ ਆਲੂ ਤੰਦੂਰ ਚੋਂ ਕੱਢੋ, ਉਹਨੂੰ ਛਿੱਲ ਕੇ ਉਹਦੇ ਚ ਕੁੱਟ ਲਓ, ਉਹਦਾ ਸਵਾਦ ਦੇਖੋ, ਮੱਕੀ ਦੀ ਰੋਟੀ ਨਾਲ ਖਾਓ ਵੀ ਨਾਲ ਲੱਸੀ ਹੋਵੇ, ਕਿੰਨੀ ਕੁ ਰੋਟੀ ਸਵਾਦ ਲੱਗਦੀ।
ਅੱਛਾ। ਹਾਂ। ਅੱਛਾ, ਧਨੀਆ ਕਿਹੜਾ ਪਾਣਾ, ਉਹ ਸਾਬਤ ਵੀ ਪਾਣਾ ਕਿ ਦੂਆ ਹੀ?
ਹਰਾ।
ਪੱਤੇ- ਹਰਾ ਧਨੀਆ। ਅੱਛਾ।
ਬਿਲਕੁਲ ਬਿਲਕੁਲ।
ਅਨਾਰਦਾਨਾ ਵੀ ਪਾ ਸਕਦੇ ਮਾੜਾ ਜਿਹਾ ਵਿੱਚ?
ਉਹ ਅਨਾਰਦਾਨਾ ਉਹਦੇ ਚ ਨਹੀਂ, ਉਹ ਤਾਂ ਗਠਿਆਂ ਦੀ ਚਟਨੀ ਚ ਚੱਲਦਾ।
ਅੱਛਾ, ਇਹ ਇਹ ਚ ਗੱਠਾ ਵੀ ਨਹੀਂ ਪੈਣਾ?
ਇਹਦੇ ਚ ਗਠਾ ਵੀ ਨਹੀਂ ਪੈਣਾ।
ਅੱਛਾ, ਇਹ ਫਿਰ ਸਵਾਦ ਹੁੰਦੀ ਹੈ ਨਾ ਪੂਰੀ?
ਪੂਰੀ ਸਵਾਦ ਮੱਕੀ ਦੀ ਰੋਟੀ ਨਾਲ ਦੇਖ ਤੁਸੀਂ ਖਾਓਗੇ, ਤੁਸੀਂ ਕਹੋਗੇ ਵੀ ਇਹ ਰੋਜ਼ ਮੈਂ ਤਾਂ ਇਹੀ ਖਾਵਾਂ।
ਅੱਛਾ।
ਹਾਂ, ਇੰਨੀ ਸਵਾਦ ਬਣਦੀ ਹੈ ਰੋਟੀ ਮੱਕੀ ਦੀ।
ਹਾਂ।
ਮੱਕੀ ਦੀ।
ਤੇ ਦੂਈ ਜਿਹੜੀ ਚਟਨੀ ਆਪਾਂ ਅਹ, ਗਠਿਆਂ ਦੀ ਦੌਰੀ ਦੌਰੀ ਚ ਕਰਦੇ ਤੇ?
ਉਹਦੇ ਵਿੱਚ ਆਪਾਂ ਅੰਬਚੂਰ ਵੀ ਪਾ ਸਕਦੇ ਹਾਂ ਗਠਿਆਂ 'ਚ, ਅਨਾਰਦਾਨਾ ਵੀ ਪਾ ਸਕਦੇ ਹਾਂ, ਪੁਦੀਨਾ, ਬਸ ਮਿਰਚ, ਉਹਦੇ ਵਿੱਚ ਆਦਾ ਨਾ ਪਾਓ।
ਹਾਂ। ਪੁਦੀਨਾ, ਆਦਾ, ਅੱਛਾ।
ਆਦਾ ਹਰਾ ਧਨੀਆ ਹੋਵੇ, ਹਰੀ ਮਿਰਚ ਹੋਵੇ, ਸਿਆਲ ਦੇ ਮਹੀਨੇ ਉਹ ਚ ਆਦਾ
ਤੇ ਸਿਆਲ ਦੇ ਮਹੀਨੇ ਪਾ ਲਓ।
ਪਾ।
ਗਰਮੀ 'ਚ ਨਾ ਪਾਓ।
ਗਰਮੀ 'ਚ।
ਅੱਛਾ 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 ਅੱਛਾ।
ਧਨੀਆ ਸੁੱਕਾ ਨਾ ਉਹਦੇ 'ਚ ਨਹੀਂ ਚੱਲਦਾ। ਜੇ ਆਪਾਂ ਅਮਚੂਰ ਦੀ ਚਟਨੀ ਕੁੱਟਦੇ ਆ, ਉਹਦੇ 'ਚ ਸੁੱਕਾ ਧਨੀਆ ਪਾਊਡਰ ਸੁੱਕੇ ਪਾ ਲਓ, ਪਾਉਣਾ ਇਹਨਾਂ।
ਹਾਂ, ਤੇ ਜਿਹੜੀਆਂ ਮਿੱਸੀਆਂ ਰੋਟੀਆਂ ਬਣਦੀਆਂ ਸੀਗੀਆਂ, ਉਹ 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 ਕਿੱਦਾਂ ਤਿਆਰ ਕਰਦੇ ਤੇ ਆਟਾ?
ਹਾਂ। ਉਹ ਆਟਾ ਤਿਆਰ ਕਰਦੇ ਆਪਾਂ ਨੇ ਛੋਲਿਆਂ ਦਾ ਆਟਾ ਪਿਹਾ ਲਿਆ।
ਅੱਛਾ।
ਆਪਾਂ ਨੇ ਇੱਕ ਕੌਲੀ ਦਾ ਜਿਹੜੀ ਆਟੇ ਦੀ ਪਾਣੀ ਹੈ ਛੋਲਿਆਂ ਦੇ ਦੀ, ਉਹ ਹੋ ਗਈ।
ਹਾਂ ਹਾਂ।
ਦੋ ਕੌਲੀਆਂ ਆਪਾਂ ਨੇ ਕਣਕ ਦੇ ਆਟੇ ਦੀਆਂ ਪਾ ਲਓ।
ਠੀਕ ਹੈ।
ਉਹਦੇ ਵਿੱਚ ਆਪਾਂ ਜੇ ਆਪਾਂ ਨੇ ਨੂਣ ਮਿਰਚ ਵਾਲੀ ਬਣਾਉਣੀ ਆ, ਉਹਨੂੰ ਪਿਆਜ਼ ਐਨ ਰਗੜ ਲਓ।
ਅੱਛਾ।
ਪਿਆਜ਼ ਮਿਕਸੀ 'ਚ ਅੱਜ ਕੱਲ੍ਹ ਤਾਂ ਕੁੱਟ ਲੱਗਦਾ, ਕੁੰਡੀਆਂ 'ਚ ਕੁੱਟਦੇ ਹੁੰਦੇ।
ਹਾਂ ਹਾਂ।
ਉਹਦੇ ਵਿੱਚ ਕੁੱਟ ਕੇ ਫੇਰ ਆਪਾਂ ਉਹਨੂੰ ਉਹ ਕਰ ਲਓ, ਤੰਦੂਰ 'ਚ ਵੀ ਪਕਾਣੀ ਹੈ, ਉਹਨੂੰ ਪਾਣੀ ਹੱਥੀ ਜਿਵੇਂ ਆਪਾਂ ਰੋਟੀ ਪਕਾਣੀ ਹੈ ਉਹਦੇ 'ਚ।
ਅੱਛਾ।
ਹਾਂ, ਦੇਖੋ ਖਾ ਕੇ।
ਐਨ ਵਧੀਆ ਬਣਦੀ ਹੈ।
ਹਾਂ, ਹਰੀ ਮਿਰਚ ਪਾ।
ਉਹ ਛੱਡ ਗਏ ਲੋਕੀ ਹਨਾ ਸਾਰਾ ਕੁਝ।
ਲੋਕੀ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਬਣਾਉਣੀ ਨਹੀਂ ਆਉਂਦੀ।
ਹਾਂ।
ਅੱਜ ਕੱਲ੍ਹ ਦੀਆਂ ਕੁੜੀਆਂ।
ਤੁਸੀਂ ਬਣਾ ਲਓਗੇ?
ਹਾਂ, ਮੈਂ ਤਾਂ ਬਣਾ ਲਵਾਂਗੀ।
ਮੈਨੂੰ ਬਣਾ ਕੇ ਖਿਲਾਓਗੇ ਕਿਸੇ ਦਿਨ ਆਵਾਂ ਮੈਂ?
ਉਰੇ ਹੁਣ ਮੈਂ ਹੋਵਾਂ ਨਾ।
ਨਹੀਂ, ਜੇ ਮੈਂ ਤੁਹਾਡੇ ਕੋਲ ਜਿੱਥੇ ਤੁਸੀਂ ਹੈਗੇ ਉੱਥੇ ਹੀ ਪਹੁੰਚ ਜਾਵਾਂ ਜੇ।
ਹਾਂ, ਅਜੇ ਹਾਂ, ਮੈਂ ਰੋਪੜੇ ਪਹੁੰਚ ਜਾਊਂਗੀ, ਨਾਲੇ ਮੈਂ ਉੱਥੇ ਰਿਸ਼ਤੇਦਾਰੀ ਹੈ ਮੇਰੀ, ਉਹ ਮੈਨੂੰ ਕੱਲ ਵੀ ਬੁਲਾ ਕੇ ਗਈ ਆ।
ਹੈਂ? ਮੇਰਾ ਨਾ ਮੈਨੂੰ ਨਾ ਆਪਣੀ ਦਾਦੀ ਤੇ ਆਪਣੀ ਮਾਂ ਦੀਆਂ ਉਹ ਇਹੋ ਜਿਹੀਆਂ ਪਕਾਈਆਂ ਯਾਦ ਆਉਂਦੀਆਂ ਰਹਿੰਦੀਆਂ।
ਹਾਂ।
ਹੁਣ ਮੈਂ ਤਾਂ ਹੀ ਤੰਦੂਰ ਲੈ ਕੇ ਆਇਆ ਹਾਂ, ਅੱਜ ਕੱਲ੍ਹ ਮੈਂ ਬਣਾਉਂਦਾ ਉਹਦੇ ਪਰ।
ਅੱਛਾ।
ਅੱਜ ਮੈਂ ਸਵੇਰੇ ਵੀ ਨਾ ਆਲੂ ਵਾਲਾ ਪਰੌਂਠਾ ਉਹਦੇ ਪਰ ਬਣਾ ਕੇ ਖਾਇਆ।
ਹਾਂ, ਵਧੀਆ ਬਣਦਾ।
ਹਾਂ, ਹੁਣ ਹੌਲੀ ਹੌਲੀ ਮੈਨੂੰ ਵੱਲ ਆ ਗਿਆ।
ਆ ਗਿਆ।
ਪਹਿਲਾਂ ਪਹਿਲਾਂ ਗਿਰਨ ਲੱਗ ਗਿਆ ਸੀ ਮੇਰਾ।
ਹਾਂ।
ਉਹ ਪਹਿਲਾਂ ਪਹਿਲਾਂ ਲਾਉਣ ਦਾ ਵੀ ਹਿਸਾਬ ਹੁੰਦਾ ਨਾ ਵੀ ਉਹ ਜਦੋਂ ਤੁਸੀਂ ਉਹ ਬਣਾ ਲਿਆ ਪੌ- ਪੌਣੇ ਦਾ, ਉਹਦੇ ਪਰ ਤੁਸੀਂ ਰੱਖਤੀ, ਉਹ ਲਾਉਣ ਲੱਗੇ ਹੀ ਤੁਸੀਂ ਸਿੱਧਾ ਕਰ ਦਿੰਦੇ ਸੀ, ਕਈ ਵਾਰੀ ਉਹ ਗਿਰ ਜਾਂਦਾ ਸੀਗਾ।
ਹਾਂ। ਹਾਂ।
ਉਹ ਲਾਉਣ ਲੱਗੇ ਟੇਢਾ ਰੱਖਣਾ ਉਹਨੂੰ, ਤਾਂ ਲੱਗੂਗਾ।
ਉਹ ਹਾਂ, ਲਾਉਣ ਲੱਗੇ ਇਹ ਇਹ ਇਸ ਹਿਸਾਬ ਨਾਲ ਰੱਖਣੀ ਹੈ ਨਾ ਗੱਦੀ।
ਹਾਂ।
ਇਸ ਹਿਸਾਬ।
ਹਾਂ, ਥੋੜੀ ਉੱਪਰ ਨੂੰ ਚੱਕਵੀਂ ਤਾਂ ਕਿ ਗਿਰੇ ਨਾ ਉਹ।
ਉਹ ਗਿਰੇ ਨਾ।
ਅੱਛਾ ਅੱਛਾ ਅੱਛਾ। ਤੇ ਅ, ਜਿਹੜੀ ਅ, ਮੇਰੀ ਮਾਤਾ ਤੰਦੂਰ ਤੇ ਲਾਉਂਦੀ ਸੀਗੀ, ਉਹ ਤਾਂ ਅ, ਪਾਣੀ ਲਾ ਕੇ ਲਾ,
ਹਾਂ। ਪਾਣੀ ਵੀ ਲਾ ਲਓ ਉਹ ਤਾਂ ਹੁਣ।
ਉਹ ਪਾਣੀ ਨਾਲੇ ਹੱਥਾਂ ਪਰ ਥਾਪੜ ਦਿੰਦੀ ਸੀ।
ਹਾਂ ਹਾਂ, ਉਹ ਵੀ ਹੋ ਸਕਦਾ ਤੇ।
ਉਹ ਪਾਣੀ ਦਾ ਅ, ਅ, ਜਿਹੜੀ ਬਾਟੀ ਜੀ ਰੱਖ ਲੈਣੀ ਉਹਨਾਂ ਨੇ ਖੁੱਲੀ, ਉਹ ਪਾਣੀ ਹੱਥ ਪਰ ਲਾਣਾ, ਥਾਪੜ ਕੇ ਸੇਕ ਵੀ ਨਹੀਂ ਲੱਗਦਾ ਸੀਗਾ ਤੇ ਉਹ ਚੰਗੀ ਤਰ੍ਹਾਂ ਨਾਲ ਵਿਲ ਵੀ ਜਾਂਦੀ ਸੀ ਰੋਟੀ।
ਪਾਣੀ, ਹਾਂ। ਹੱਥ ਪਰ ਲਾਣਾ, ਉਹ ਸੇਕ ਲੱਗ- ਨਾ ਲੱਗੇ ਵੀ। ਹਾਂ, ਸੇਕ ਨਹੀਂ ਲੱਗਦਾ ਉਹ ਪਾਣੀ ਨਾਲ।
ਹਾਂ।
ਪਾਣੀ ਇੱਥੇ ਤੱਕ ਬਾਂਹ ਭਿਉਂ ਲੈਣਾ।
ਹਾਂ, ਬਾਂਹ ਵੀ ਭਿਓ ਲੈਂਦੇ ਤੇ ਉਹ ਵੀ ਸੇਕ ਨਹੀਂ ਲੱਗਦਾ।
ਹਾਂ ਹਾਂ।
ਹਾਂ। ਚਲੋ, ਬੜੀਆਂ ਕਰਾਰੀਆਂ ਮਸਾਲੇਦਾਰ ਗੱਲਾਂ ਹੋਈਆਂ, ਮਜ਼ਾ ਆ ਗਿਆ। ਹਾਂਜੀ।
ਪਹਿਲਾਂ ਜ਼ਮਾਨੇ 'ਚ ਇਹੀ ਚੀਜ਼ਾਂ ਖਾਂਦੇ ਤੇ।
ਹਾਂ।
ਮੈਂ ਤਾਂ ਮੱਕੀ ਦੀ ਰੋਟੀ ਹੁਣ ਵੀ ਖਾਂਦੀ ਹਾਂ।
ਅੱਛਾ।
ਮੈਂ ਆਟਾ ਲਿਆ ਕੇ ਰੱਖਦੀ ਹਾਂ, ਮੈਂ ਬਣਾ ਲੈਂਦੀ ਹਾਂ ਰੋਟੀ, ਬਹੂ ਬਣਾ ਦਿੰਦੀ ਹੈ ਮੇਰੀ।
ਹੂੰ। ਅੱਛਾ।
ਹਾਂ, ਮੈਂ ਇੱਕ ਡੰਗ ਤਾਂ ਜ਼ਰੂਰ ਮੱਕੀ ਦੀ ਖਾਣਾ ਖਾਣੀ।
ਅੱਛਾ। ਚਲੋ, ਬਹੁਤ ਚੰਗਾ ਲੱਗਿਆ ਮਿਲ ਕੇ, ਤੁਹਾਡੇ ਨਾਲ ਗੱਲਬਾਤ ਹੋ ਗਈ। ਹਾਂਜੀ, ਆਹ ਲੋਕਾਂ ਨੇ ਦੇਖਣਾ ਵੀਡੀਓ, ਨਾਲੇ ਮੇਰਾ ਖਿਆਲ ਆ ਵੀ ਜਿਹੜੇ ਖਾਣ ਦੇ ਸ਼ੌਕੀਨ ਆ ਨਾ ਜੀ, ਉਹਨਾਂ ਦੇ ਮੂੰਹ 'ਚ ਤਾਂ ਪਾਣੀ ਆ ਜਾਂਦਾ।
ਪਾਣੀ ਆ।
<laughs> ਅੱਛਾ ਜੀ, ਚੰਗਾ ਜੀ।
ਅੱਛਾ, ਚੰਗਾ।